ਉਤਲੇ ਪਾਸੇ ਦਰਖਤ ਉਹ ਲੰਮੇ ਲੰਮੇ, ਅਸੀਂ ਦੋਹੀਂ ਆ, ਹੋਰ ਕੋਈ ਨਾ ਬੰਦਾ ਨਾ ਬੰਦੇ ਦੀ ਜਾਤ। ਇੱਧਰਲੇ ਪਾਸੇ ਕੋਈ ਨਹੀਂ ਭਾਈ, ਉਤਲੇ ਪਾਸੇ ਬਸ ਜਿਹੜੀਆਂ ਹੈਗੀਆਂ ਘੋੜਿਆਂ ਦੇ ਬੰਨੀਆਂ ਟੱਲਾਂ ਜੀਆਂ ਖੜਕੀ ਜਾਂਦੀਆਂ। ਅਸੀਂ ਤਾਂ ਇੱਕ ਤਾਂ ਹੈ ਮੁੰਡੇ ਮੁੰਡੇ ਸੀਗੇ ਤਾਂ ਕਰਕੇ ਇੱਧਰ ਦੀ ਆਏ ਆ। ਕਹਿੰਦੇ ਐਡਵੈਂਚਰ ਕਰਨਾ ਐਡਵੈਂਚਰ ਕਰਨਾ, ਇਹਨਾਂ ਪਹਾੜਾਂ ਵਿੱਚ ਦੀ ਸਿੱਧਾ ਹੋ ਜੇ, ਕਿਉਂਕਿ ਇੱਥੇ ਭੰਤ ਤੋਂ ਭੰਤ ਬਈ ਜੰਗਲ ਆ, ਇਹ ਭੰਤ ਤੋਂ ਭੰਤ ਦੀ ਜੜੀ ਬੂਟੀ ਆ, ਠੀਕ ਹੈ, ਵੀ ਕੁਝ ਵੀ ਤੁਹਾਨੂੰ ਹੋ ਸਕਦਾ, ਨੁਕਸਾਨ ਪਹੁੰਚਾ ਸਕਦੀ ਹੈ ਤੁਹਾਨੂੰ। ਇਹ ਉਹ ਬਈ ਪਹਾੜ ਹੈ, ਪੱਥਰ ਹੈ, ਜਿਹਦੇ ਥੱਲੇ ਇੱਥੇ ਬਾਬਾ ਧੂਣਾ ਲਾਉਂਦਾ ਸੀ। ਤ੍ਰਿਸ਼ੂਲ ਵਗੈਰਾ ਲੱਗੇ ਹੋਏ ਨੇ ਤੇ ਤਾਂ ਆਪਣੇ ਝੰਡਾ ਹਜੇ ਵੀ ਝੂਲ ਰਿਹਾ ਹੈਗਾ ਉਸੇ ਤਰ੍ਹਾਂ। ਦੇਗ ਤੇਗ ਫਤਿਹ ਪੰਥ ਕੀ ਜੀਤ। ਭਾਈ ਜਿਹੜਾ ਆਪਣੇ ਨਿਸ਼ਾਨ ਸਾਹਿਬ ਸੀਗਾ, ਆਪਣੇ ਝੰਡਾ ਇਹ ਭਾਈ ਇੱਥੇ ਥੱਲੇ ਡਿੱਗ ਰਿਹਾ ਸੀਗਾ। ਇਹਨੂੰ ਆਪਾਂ ਇੱਥੇ ਕਿਤੇ ਉੱਚੀ ਜਗ੍ਹਾ ਦੇ ਉੱਤੇ ਟੰਗਦੇ ਆ ਤਾਂ ਕਿ ਇਹ ਵੀ ਲਹਿਰਾਉਂਦਾ ਤੇ ਝੂਲਦੇ ਸੋਹਣੇ ਲੱਗਦੇ ਨੇ। ਉਹ ਹੋਰ ਮੇਰਾ ਵੀਰ ਭਾਈ ਨਾ ਹੀ ਆਵੇ, ਕਿਉਂਕਿ ਰਸਤਾ ਸੁੰਨਾ ਜਾ। ਆਹ ਬੈਠਣ ਵਾਸਤੇ ਜਗ੍ਹਾ ਭਾਈ ਤੇ ਅੱਗੇ ਰਸਤਾ ਬਲੌਕ ਹੈ। ਉਤਲਾ ਮੰਜ਼ਰ ਕੁਛ ਇਹੋ ਜਿਹਾ ਹੈਗਾ ਤੇ ਥੱਲੜਾ ਮੰਜ਼ਰ ਭਾਈ ਕੁਛ ਇਹੋ ਜਿਹਾ। ਰਸਤਾ ਪੂਰਾ ਰਿਸਕੀ ਹੈ। ਇਹੋ ਜਿਹਾ ਕੁਛ ਜਿਹੜਾ ਹੈਗਾ ਭਾਈ ਇੱਥੋਂ ਦਾ ਰਸਤਾ ਹੈਗਾ। ਤੇ ਆਹ ਵਿੱਚ ਲੱਕੜਾਂ ਦੇ ਟੋਟੇ ਤੇ ਵਿੱਚ ਪੱਥਰ। ਭਰਾਵਾ ਤਾਂ ਤੇਰੇ ਮਾਰੇ ਆ ਗਏ ਸੀਗੇ ਤੈਨੂੰ ਦੇਖ ਕੇ ਵੀ ਆਪਣੇ ਪਿੰਡ ਦਾ ਮੁੰਡਾ ਹੈਗਾ, ਤੇ ਤੂੰ ਤਾਂ ਗਾਂਹ ਜਾ ਕੇ ਹੋਰ ਹੀ ਪਾਸੇ ਵਾੜਦਾ। ਆ ਏਡੇ ਏਡੇ ਪਹਾੜ ਚੱਕ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੇ ਭਾਈ ਇੱਥੇ ਮਾਰੇ ਸੀਗੇ। P R T C Sangrur deep, Grewal, Pamma, Dhira, Channa ਤੇ ਡੱਬੂ। ਉਹ ਜਿਹੜੇ ਤੁਸੀਂ ਖੰਭੇ ਦੇਖ ਰਹੇ ਹੋ, ਇਹ ਪੁਰਾਣੇ ਰਸਤੇ ਦੇ ਜਮਾ ਨਾਲ ਨਾਲ ਜਾਂਦੇ ਸੀਗੇ। ਹੁਣ ਰਸਤਾ ਪੂਰੀ ਤਰ੍ਹਾਂ ਫੁੱਲੀ ਬਲੌਕ ਹੋ ਚੁੱਕਿਆ, ਇਹ ਖਤਮ ਹੋ ਗਿਆ ਇਹ। ਹੁਣ ਇੱਥੇ ਰਸਤੇ ਦਾ ਨਾਮੋ ਨਿਸ਼ਾਨ ਨਹੀਂਗਾ। ਇੱਥੋਂ ਜਿਹੜਾ ਹੈਗਾ ਫੇਰ ਰਸਤਾ ਟੁੱਟ ਗਿਆ ਸੀਗਾ। ਇਹਦੇ ਨਾਲ ਹੁਣ ਆਹ ਮਿੱਟੀ ਜੀ ਹੈਗੀ ਜਿਹਦੇ ਉੱਤੇ ਅਸੀਂ ਜਾ ਰਹੇ ਹਾਂ, ਤੇ ਇੱਥੋਂ ਨਾਲ ਨਾਲ ਦੀ ਰਸਤਾ ਜਾਂਦਾ ਸੀਗਾ ਜਿਹੜਾ ਬਲੌਕ ਹੀ ਹੋ ਗਿਆ ਭਾਈ। ਆਹ ਭਾਈ ਰਸਤਾ ਸੀਗਾ ਜਿਹੜਾ ਜਮਾ ਟੁੱਟ ਕੇ ਉਹ ਖੰਭੇ ਸੀਗੇ, ਉਹ ਖੰਭਿਆਂ ਕੋਲੋਂ ਜਾਂਦਾ ਸੀਗਾ, ਨਸ਼ਟ ਹੋ ਗਿਆ ਭਾਈ, ਜਮਾ ਖਤਮ ਹੋ ਗਈ ਕਹਾਣੀ ਇਹਦੀ। ਆ ਜਿਵੇਂ ਦੀ ਖੱਚਰਾਂ ਨੂੰ ਇੱਥੇ ਪਾਣੀ ਪੂਣੀ ਪਿਆਉਂਦੇ ਸੀਗੇ। ਆ ਇੱਧਰਲੇ ਪਾਸੇ ਟੂਟੀ ਲੱਗੀ ਹੋਈ ਸੀਗੀ ਤੇ ਜਿਵੇਂ ਨਵੇਂ ਰਸਤਿਆਂ ਦੇ ਉੱਤੇ ਸਹੂਲਤਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਆਪਾਂ ਨੂੰ, ਉਹੋ ਜਿਹੀਆਂ ਸਹੂਲਤਾਂ ਹੀ ਇਹਦੇ ਉੱਤੇ ਵੀ ਪਹਿਲਾਂ ਸੀਗੀਆਂ, ਪਰ ਭਾਈ ਬਾੜ ਨੇ ਸਾਰਾ ਕੁਝ ਕਰਤਾ ਨਸ਼ਟ। ਅਸੀਂ ਪਾਣੀ ਵੀ ਨਾਲ ਲੈ ਨਹੀਂ ਲੈ ਕੇ ਚੱਲੇ ਸੀ, ਮੂੰਹ ਸੁੱਕੀ ਜਾਂਦਾ, ਬੁਰਾ ਹਾਲ ਹੋ ਰਿਹਾ, ਬੋਲਣ ਦੇ ਵਿੱਚ ਤੇ ਚੱਲਣ ਦੇ ਵਿੱਚ ਹੀ ਭਾਈ ਬਹੁਤ ਦਿੱਕਤ ਆ ਰਹੀ ਆ। ਇਹੋ ਜਿਹੀ ਜਿਹੜੀਆਂ ਚੀਜ਼ਾਂ ਆਪਣੇ ਹਿਸਟੋਰੀਕਲ ਇਤਿਹਾਸਿਕ ਚੀਜ਼ਾਂ ਨਸ਼ਟ ਹੋ ਚੁੱਕੀਆਂ ਜਾਂ ਹੈਗੀਆਂ ਨੇ ਭਾਈ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਾਂਗੇ। ਤੇ ਪੇਜ ਨੂੰ ਭਾਈ ਫੋਲੋ, ਸਬਸਕ੍ਰਾਈਬ, ਲਾਈਕ ਲੂਕ ਕਰ ਦਿਆ ਕਰੋ, ਕਮੈਂਟ ਕਮੈਂਟ ਕੋਈ ਛੱਡ ਦਿਆ ਕਰੋ। ਆ ਇਹ ਉਹ ਜਗ੍ਹਾ ਸੀ ਭਾਈ ਜਿੱਥੇ ਆਪਾਂ ਉਦੋਂ ਜਵਾਕਾਂ ਨਾਲ ਬੈਠ ਕੇ ਤੇ ਬਾਈ ਉਹਨਾਂ ਨਾਲ ਗੱਲਬਾਤ ਕੀਤੀ ਸੀ ਸ਼ਾਰਟਕਟ ਰਸਤੇ ਬਾਰੇ, ਤੇ ਆਪਾਂ ਜਿਹੜਾ ਕੈਂਸਲ ਕਰਤਾ ਸੀਗਾ। ਤੇ ਇਹ ਭਾਈ ਪਹਿਲਾਂ ਆਪਾਂ ਉਹ ਪਿੱਛੋਂ ਸ਼ਾਰਟਕਟ ਰਸਤਾ ਫੜਿਆ ਸੀਗਾ, ਪੁਰਾਣਾ ਰਸਤਾ ਸੀ ਜਿਹੜਾ, ਤੇ ਉਸ ਤੋਂ ਬਾਅਦ ਆਪਾਂ ਇਸ ਨਵੇਂ ਰਸਤੇ ਤੇ ਆ ਗਏ ਸੀ। ਤੇ ਹੁਣ ਦੁਬਾਰਾ ਫਿਰ ਤੋਂ ਆਪਾਂ ਪੁਰਾਣੇ ਰਸਤੇ ਤੇ ਹੋ ਕੇ ਜਾ ਰਹੇ ਹੈਗੇ। ਇਹੋ ਜਿਹਾ ਕੁਛ ਭਾਈ ਪੁਰਾਣਾ ਰਸਤਾ ਹੈਗਾ। ਤੇ ਆਹ ਸੋਟੀ ਕਿਸੇ ਦੀ ਪਈ ਆ ਭਾਈ, ਚੱਕ ਲਗੇ ਆਪਣੇ ਕੰਮ ਆਊਗੀ।
ਤੇ ਜਾਂਦੇ ਆ ਥੱਲੇ ਨੂੰ। ਬਾਕੀ ਆ ਜਿਹੜਾ ਹੈਗਾ ਇਧਰ ਨੂੰ ਭਾਈ ਨਵਾਂ ਰਸਤਾ, ਤੁਹਾਨੂੰ ਜਾਂਦੇ ਗੇੜੇ ਦਿਖਾਏ ਸਾਰਾ। ਐਤਕੀ ਤੁਹਾਨੂੰ ਭਾਈ ਪੁਰਾਣਾ ਰਸਤਾ ਵੀ ਦਿਖਾ ਦਿੰਦੇ ਆ, ਕਿਵੇਂ ਦਾ ਕੁਛ ਇੱਥੋਂ ਦਾ ਰੰਗ ਮਾਹੌਲ ਆ ਤੇ ਕਿਵੇਂ ਦਾ ਰਸਤਾ, ਸਹੀ ਆ ਖਰਾਬ ਆ ਜਾਂ ਕੀ ਸੀਨ ਆ। ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ ਵੀ ਭਾਈ ਕਿਹੜੇ ਰਸਤੇ ਜਾਣਾ ਗਾ। ਇਹ ਪੁਰਾਣਾ ਰਸਤਾ ਜਿਹੜਾ ਤੁਹਾਨੂੰ ਉੱਪਰੋਂ ਦਿਖਾਇਆ ਸੀਗਾ, ਪਿੱਛੇ ਪੁਰਾਣੇ ਰਸਤੇ ਦੇ ਉੱਤੇ ਆਪਾਂ ਆਏ ਸੀ, ਫਿਰ ਨਵੇਂ ਦੇ ਨਾਲ ਮੈਚ ਹੋ ਗਿਆ ਸੀਗਾ। ਹੁਣ ਅੱਗੇ ਫਿਰ ਇਹ ਪੁਰਾਣਾ ਅਲੱਗ ਹੁੰਦਾ ਗਾ। ਇੱਥੇ ਬਹੁਤ ਘੱਟ ਸੰਗਤ ਜਿਹੜੀ ਹੈਗੀ ਹੈਗੀ ਇੱਧਰ ਦੀ ਜਾਂਦੀ ਹੈਗੀ, ਸਫ਼ਰ ਕਰਦੀ ਹੈਗੀ, ਪਰ ਭਾਈ ਆਪਣੇ ਵਰਗੇ ਕਰ ਹੀ ਲੈਂਦੇ ਹੈਗੇ। ਕੀ ਨਵਾਂ ਤੇ ਕੀ ਪੁਰਾਣਾ ਤੁਹਾਨੂੰ ਦਿਖਾਉਣਾ ਇਹ ਵੀ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈਗੀ। ਤਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਬਾਕੀ ਕਿਵੇਂ ਦਾ ਕੁਛ ਰਸਤਾ। ਹਾਂ, ਨੋਨੀ ਬਰਾੜ ਵੀ ਭਾਈ ਆਪਣੇ ਨਾਲ ਆ ਗਿਆ ਸੀ ਤੇ ਉਹ ਕਹਿੰਦਾ ਭਾਈ ਇਹ ਰਾਹ ਬੰਦ ਹੈ, ਤੁਸੀਂ ਇੱਧਰ ਦੀ ਨਾ ਜਾਓ। ਤੇ ਬਾਈ ਕੁਲਦੀਪ ਕਹਿੰਦਾ ਨਹੀਂ ਮੈਂ ਇੱਧਰ ਦੀ ਆਇਆ, ਰਸਤਾ ਖੁੱਲ੍ਹਾ। ਉਹ ਉੱਥੇ ਨੋਨੀ ਬਰਾੜ ਖੜਾ ਹੈਗਾ। ਤੇ ਇਹੋ ਜਿਹਾ ਕੋਈ ਰਸਤਾ ਭਾਈ ਜਾਂਦੇ ਆ, ਬਾਕੀ ਦੇਣੇ ਆ ਅੱਗੇ ਖੁੱਲ੍ਹਾ ਬੰਦ ਆ ਜਾਂ ਕਿਵੇਂ ਦਾ ਕੁਛ ਆ।
ਬੰਦੇ ਬੰਦੇ ਆ ਸਕਦੇ ਇੱਧਰ ਦੀ, ਲੇਡੀ ਦਾ ਔਖਾ ਹੋ ਜਾਂਦਾ।
ਹਾਂ, ਬੰਦੇ ਬੰਦੇ ਭਾਈ ਇੱਧਰ ਦੀ ਆ ਸਕਦੇ ਨੇ, ਲੇਡੀਜ਼ ਦਾ ਥੋੜ੍ਹਾ ਜਿਹਾ ਔਖਾ ਹੈ ਕਿਉਂਕਿ ਸੁੰਨ ਸਨਾਟ ਜੀ ਵੱਧ ਹੈਗੀ ਤੇ ਆਸੇ ਪਾਸੇ ਭਾਈ ਜੰਗਲੀ ਹੈ। ਤੇ ਹੁਣ ਦੀ ਘੜੀ ਵੀ ਗੱਲ ਕਰਕੇ ਤਾਂ ਅਸੀਂ ਦੋਹੀਂ ਆ, ਹੋਰ ਕੋਈ ਨਾ ਜੀ ਨਾ ਬੰਦਾ ਨਾ ਬੰਦੇ ਦੀ ਜਾਤ ਇੱਧਰਲੇ ਪਾਸੇ ਕੋਈ ਨਹੀਂ ਭਾਈ।
ਜਿਹਦਾ
ਉਤਲੇ ਪਾਸੇ ਬਸ ਜਿਹੜੀਆਂ ਹੈਗੀਆਂ ਘੋੜਿਆਂ ਦੇ ਬੰਨੀਆਂ ਟੱਲਾਂ ਜਿਹੀਆਂ ਖੜਕੀ ਜਾਂਦੀਆਂ। ਤੇ ਇਹੋ ਜਿਹਾ ਕੁਛ ਰਸਤਾ ਹਾਂ ਤੁਸੀਂ ਦੇਖ ਸਕਦੇ ਹੋ, ਨਾ ਇਹਦੀ ਕੋਈ ਸਾਫ਼ ਸਫਾਈ ਹੋਈ ਆ। ਉੱਤੇ ਜਿਹੜੇ ਹੈਗੇ ਆ ਸਰਕਾਰੀ ਕਰਮਚਾਰੀ ਜਿਹੜੇ ਹੈਗੇ ਆ ਉਹ ਲਾਏ ਹੋਏ ਨੇ, ਉਹ ਬੋਕਰਾਂ ਵਗੈਰਾ ਝਾੜੂ ਵਗੈਰਾ ਮਾਰਦੇ ਰਹਿੰਦੇ ਆ, ਸਾਫ਼ ਸਫਾਈ ਕਰਦੇ ਰਹਿੰਦੇ ਆ। ਤੇ ਇੱਧਰਲੇ ਪਾਸੇ ਭਾਈ ਰਸਤਾ ਬੰਦ ਕਰਤਾ ਤਾਂ ਕਰਕੇ ਇੱਧਰਲੇ ਪਾਸੇ ਕੋਈ ਸਾਫ਼ ਸਫਾਈ ਹੈ ਨਹੀਂ ਗੀ। ਤੇ ਜਿਵੇਂ ਪੱਤੇ ਵਗੈਰਾ ਖਿੰਡੇ ਪਏ ਆ ਉਵੇਂ ਹੀ ਪਏ ਆ ਜੀ। ਇੱਕ ਆਪਣੇ ਭਾਈ ਇਹ ਕਹਿਣਾ ਸੀਗਾ ਵੀ ਅਸੀਂ ਤਾਂ ਇੱਕ ਤਾਂ ਹੈ ਮੁੰਡੇ ਮੁੰਡੇ ਸੀਗੇ ਤਾਂ ਕਰਕੇ ਇੱਧਰ ਦੀ ਆਏ ਆ। ਦੂਜੀ ਗੱਲ ਇਹ ਹੈ ਵੀ ਇੱਥੇ ਰਸਤਾ ਆਲਰੇਡੀ ਬਣਿਆ ਹੋਇਆ ਸੀਗਾ ਤਾਂ ਕਰਕੇ ਇੱਧਰ ਦੀ ਆਏ ਆ। ਕੋਈ ਇਹ ਗਲਤੀ ਨਾ ਕਰੇ ਵੀ ਜਿਵੇਂ ਦੀ ਆ ਪਿੱਛੇ ਪਹਾੜ ਆ, ਕਹਿੰਦੇ ਐਡਵੈਂਚਰ ਕਰਨਾ ਐਡਵੈਂਚਰ ਕਰਨਾ, ਇਹਨਾਂ ਪਹਾੜਾਂ ਵਿੱਚ ਦੀ ਸਿੱਧਾ ਹੋ ਜੇ, ਕਿਉਂਕਿ ਇੱਥੇ ਭੰਨ ਤੋਂ ਭੰਨ ਬਈ ਜੰਗਲ ਆ, ਇਹ ਭੰਨ ਤੋਂ ਭੰਨ ਦੀ ਜੜੀ ਬੂਟੀ ਆ, ਠੀਕ ਹੈ, ਵੀ ਕੁਛ ਵੀ ਤੁਹਾਨੂੰ ਹੋ ਸਕਦਾ ਨੁਕਸਾਨ ਪਹੁੰਚਾ ਸਕਦੀ ਹੈ ਤੁਹਾਨੂੰ। ਵੀ ਇਹ ਨਾ ਹੋਵੇ ਤੁਸੀਂ ਕਹਿ ਦੋ ਐਡਵੈਂਚਰ। ਹਾਂ, ਅਸੀਂ ਵੀ ਐਡਵੈਂਚਰ ਦੇ ਮਾਰੇ ਇੱਧਰ ਦੀ ਆਏ ਆ, ਪਰ ਐਡਵੈਂਚਰ ਦੇ ਨਾਲ ਨਾਲ ਅਸੀਂ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਿਆ ਵੀ ਭਾਈ ਇਹ ਪਹਿਲਾਂ ਇੱਕ ਰਸਤਾ ਹੁੰਦਾ ਸੀ ਤੇ ਰਸਤਾ ਹੈਗਾ ਇੱਕ ਬਕਾਇਦਾ ਬਣਿਆ ਹੋਇਆ, ਠੀਕ ਹੈ। ਆਹ ਜਿਵੇਂ ਦੀ ਇੱਥੇ ਬੈਠਣ ਵਾਸਤੇ ਜਗ੍ਹਾਵਾਂ ਹੁੰਦੀਆਂ ਸੀਗੀਆਂ, ਅੱਡੇ ਬਣੇ ਹੋਏ ਸੀਗੇ, ਇੱਥੇ ਸੰਗਤ ਬਹਿ ਕੇ ਆਰਾਮ ਵਗੈਰਾ ਕਰਦੀ ਸੀਗੀ, ਠੀਕ ਹੈ। ਮੋੜਾਂ ਦੇ ਉੱਤੇ ਆ ਕੇ ਅੱਡੇ ਆਉਂਦੇ ਸੀਗੇ। ਉਹ ਪਿਛਲੇ ਪਾਸੇ ਪਾਣੀ ਵਗ ਰਿਹਾ ਹੈਗਾ ਨਦੀ, ਤੇ ਐਵੇਂ ਦਾ ਕੁਝ ਪਹਿਲਾਂ ਵਾਲਾ ਜਿਹੜਾ ਸੀਗਾ ਰਸਤਾ ਸੀਗਾ ਇਹ ਸਾਰਾ। ਤੇ ਬਾਕੀ ਉਤਲੇ ਪਾਸੇ ਦਰਖਤ ਉਹ ਲੰਮੇ ਲੰਮੇ, ਠੀਕ ਹੈ, ਤੇ ਵਧੀਆ ਰੰਗ ਮਾਹੌਲ ਆ।
ਅੱਗੇ ਨੂੰ ਕਰ ਲਾ ਕੈਮਰਾ, ਕੈਮਰਾ ਅੱਗੇ ਨੂੰ ਕਰ ਲਾ, ਅੱਗੇ ਅੱਗੇ ਨੂੰ ਕਰ ਲਾ ਕੈਮਰੇ।
ਹਾਂਜੀ, ਨਹੀਂ ਬਸ ਐਦਾਂ ਹੀ ਸਹੀ ਹੈ। ਕੁਲਦੀਪ ਕਹਿੰਦਾ ਕੈਮਰਾ ਮੂੰਹ ਅੱਗੇ ਨੂੰ ਕਰ ਲਾ। ਬਾਕੀ ਉਹ ਇੱਕ ਉੱਥੇ ਝੰਡਾ ਜਿਹਾ ਲੱਗਿਆ ਪਿਆ ਹੈਗਾ, ਕੁਛ ਮਟੀ ਜਿਹੀ ਬਣੀ ਹੋਈ ਆ, ਉਹ ਜਾ ਕੇ ਦੇਣੀ ਆ, ਕੋਲੇ ਕੀ ਆ।
ਆਹ ਚੀਜ਼ ਦਿਖਾ ਓਏ ਅੱਗੇ ਨੂੰ ਕੈਮਰਾ ਕਰਕੇ।
ਹਾਂ
ਹੁਣ ਕੈਮਰਾ ਘੁਮਾ, ਇੱਕ ਤੈਨੂੰ ਚੀਜ਼ ਦਿਖਾਉਣਾ ਇੱਥੇ।
ਤਾਂ ਇਹ ਭਾਈ ਉਹ ਜਗ੍ਹਾ ਗੀ ਜਿੱਥੇ ਕਿਸੇ ਬਾਬੇ ਨੇ ਇੱਥੇ ਸੁਣਿਆ ਕਹਿੰਦੇ ਵੀ ਭਗਤੀ ਕੀਤੀ ਸੀਗੀ, ਤਪੱਸਿਆ ਭਗਤੀ ਕੀਤੀ ਸੀ।
ਆਹ ਹਵਨ ਬਣਿਆ ਵਾ,
ਇਹ ਉਹਦਾ ਆਪਣੇ ਸਮਾਧ ਟਾਈਪ ਸਮਾਧ ਵੀ ਬਣਾਈ ਹੋਈ ਆ।
ਮੰਦਿਰ ਬਣਿਆ ਵਾ ਛੋਟਾ ਜਿਹਾ। ਆਹ ਵੇਖ ਇੱਧਰ।
ਇਹ ਉਹ ਬਈ ਪਹਾੜ ਹੈ, ਪੱਥਰ ਹੈ, ਜਿਹਦੇ ਥੱਲੇ ਇੱਥੇ ਬਾਬਾ ਧੂਣਾ ਲਾਉਂਦਾ ਸੀਗਾ, ਠੀਕ ਹੈ, ਤੇ ਸਮਾਧੀ ਤਪੱਸਿਆ ਜਿਹੜੇ ਸੀਗੇ ਉਹ ਕਰਦੇ ਸੀਗੇ। ਆ ਉੱਤੇ ਇੱਧਰ ਲਿਖਿਆ ਹੋਇਆ ਹੈਗਾ ਸ਼ਿਵ ਸ਼ਕਤੀ ਨਮੋ ਵਾਸੂਦੇਵਾਏ, ਉੱਤੇ ਨਵਾਂ ਨਵਾਂ ਨਾਰਾਇਣ। ਤੇ ਇੱਦਾਂ ਦਾ ਕੁਛ ਬਈ ਇੱਥੇ ਜਿਹੜਾ ਹੈਗਾ। ਇੱਧਰ ਆਪਣੇ ਸ਼ਿਵ ਜੀ ਦਾ ਸ਼ਿਵਲਿੰਗ ਬਣਿਆ ਹੋਇਆ, ਸ਼ਿਵ ਜੀ ਮਹਾਰਾਜ ਜੀ ਦਾ, ਤੇ ਉਹ ਥੱਲੜੇ ਪਾਸੇ ਵੀ ਇੱਕ ਛੋਟਾ ਸ਼ਿਵਲਿੰਗ ਦੀ ਤਰ੍ਹਾਂ ਦਾ ਹੀ ਕੁਛ ਹੈਗਾ ਜਿਹੜਾ ਬਣਿਆ ਹੋਇਆ ਹੈਗਾ। ਤੇ ਇਹ ਉਹ ਮੰਦਿਰ ਬਣਿਆ ਸੀਗਾ, ਉਹ ਉੱਥੇ ਬਾਬਾ ਸਾਹਮਣੇ ਬਹਿ ਕੇ ਆਪਦਾ ਜਿਹੜਾ ਧੂਣਾ ਸੀ ਜਾਂ ਤਪੱਸਿਆ ਸੀਗਾ ਉਹ ਕਰਦਾ ਸੀ। ਤੇ ਇੱਧਰ ਭਾਈ ਆਹ ਮੰਦਿਰ ਆ, ਇੱਥੇ ਜਿਹੜਾ ਹੈਗਾ ਬਾਬੇ ਦਾ ਮੰਦਿਰ ਬਣਾਇਆ ਸੀਗਾ, ਤ੍ਰਿਸ਼ੂਲ ਵਗੈਰਾ ਲੱਗੇ ਹੋਏ ਨੇ, ਤੇ ਤਾਂ ਆਪਣੇ ਝੰਡਾ ਹਜੇ ਵੀ ਝੂਲ ਰਿਹਾ ਹੈਗਾ ਉਸੇ ਤਰ੍ਹਾਂ। ਤੇ ਇੱਦਾਂ ਦਾ ਕੁਛ ਭਾਈ ਇਹ ਜਿਹੜਾ ਹੈਗਾ ਪੁਰਾਣਾ ਰਸਤਾ ਹੈਗਾ। ਤੇ ਆ ਆਪਣੇ ਨਿਸ਼ਾਨ ਆਪਣੇ ਦੇਗ ਤੇਗ ਫਤਿਹ ਪੰਥ ਕੀ ਜੀਤ ਭਾਈ ਜਿਹੜਾ ਆਪਣੇ ਨਿਸ਼ਾਨ ਸਾਹਿਬ ਸੀਗਾ, ਆਪਣੇ ਝੰਡਾ ਇਹ ਭਾਈ ਇੱਥੇ ਥੱਲੇ ਡਿੱਗ ਰਿਹਾ ਸੀਗਾ। ਇਹਨੂੰ ਆਪਾਂ ਇੱਥੇ ਕਿਤੇ ਉੱਚੀ ਜਗ੍ਹਾ ਦੇ ਉੱਤੇ ਟੰਗਦੇ ਹਾਂ ਤਾਂ ਕਿ ਇਹ ਵੀ ਲਹਿਰਾਉਂਦਾ ਤੇ ਝੂਲਦੇ ਸੋਹਣੇ ਲੱਗਦੇ ਨੇ ਕੇਸਰੀ ਰੰਗ ਦੇ ਆਪਣੇ ਨਿਸ਼ਾਨ ਸਾਹਿਬ। ਤੇ ਐਵੇਂ ਦਾ ਕੁਛ ਰਸਤਾ ਭਾਈ ਹੁੰਦੇ ਹੋਏ ਆਪਾਂ ਬਿਲਕੁਲ ਨੀਚੇ ਆ ਚੁੱਕੇ ਹਾਂ ਨਦੀ ਦੇ ਕੋਲੇ। ਇੱਧਰ ਦੇ ਭਾਈ ਆਪਾਂ ਤਾਂ ਬਾਕੀ ਆ ਕਵਾਂਗੇ ਵੀ ਕੋਈ ਹੋਰ ਮੇਰਾ ਵੀਰ ਭਾਈ ਨਾ ਹੀ ਆਵੇ, ਕਿਉਂਕਿ ਰਸਤਾ ਸੁੰਨਾ ਜਾ ਜਿਹੜੀ ਗੱਲ ਹੈ। ਮੰਦਿਰ ਦੇ ਉੱਤੇ ਭਾਈ ਇੱਧਰਲੇ ਪਾਸੇ ਲਿਖਿਆ ਹੋਇਆ ਓਮ ਦਾ ਨਿਸ਼ਾਨ ਪਾ ਕੇ ਤੇ ਨਾਲ ਲਿਖਿਆ ਹੋਇਆ ਉਹਦੇ ਸ਼ਿਵ ਦਰਬਾਰ। ਤੇ ਬਾਕੀ ਆਪਾਂ ਨਿਸ਼ਾਨ ਸਾਹਿਬ ਨੂੰ ਭਾਈ ਇੱਥੇ ਬੰਨ੍ਹ ਦਿੰਦੇ ਹੈਗੇ ਤਾਂ ਕਿ ਲਹਿਰਾਉਂਦਾ ਹੋਇਆ ਸੋਹਣਾ ਲੱਗੇ। ਹਾਂ ਇਹ ਉਹ ਨਿਸ਼ਾਨ ਸਾਹਿਬ ਸੀ ਭਾਈ ਜਿਹੜਾ ਆਪਾਂ ਤੋਂ ਥੱਲੋਂ ਚੱਕਿਆ ਸੀਗਾ, ਇਹਨੂੰ ਆਪਾਂ
ਇੱਥੇ ਬੰਨ ਦੇ ਬਾਹਰ, ਇੱਧਰ ਨਾ ਜਾ, ਉਰੇ ਉਰੇ ਬੰਨ ਦੇ, ਸਿੱਧਾ ਕਰਕੇ ਬੰਨੀ।
ਝੂਲ ਦੇ ਨਿਸ਼ਾਨ ਬਾਹਰ ਆ ਗਏ। ਤਾਂ ਚੱਲਦੇ ਹਾਂ ਥੱਲੇ ਨੂੰ। ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਆਪਣੇ ਉਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਬਾੜ ਆਈ ਸੀ, ਬੱਦਲ ਫਟਿਆ ਸੀ ਜਾਂ ਜੋ ਵੀ ਕਾਰਨ ਬਣਿਆ ਸੀ, ਉਹਦਾ ਕਰਕੇ ਜਿਹੜਾ ਰਸਤਾ ਹੈਗਾ ਇੱਦਾਂ ਭਾਈ ਡਿੱਗ ਗਿਆ ਸੀਗਾ, ਟੁੱਟ ਗਿਆ ਸੀਗਾ।
ਦੋ ਹਜ਼ਾਰ ਤੇਰਾਂ
ਆ ਜਿਵੇਂ ਦੀ ਹੁਣ ਇੱਥੇ ਥੋੜ੍ਹਾ ਜਿਹਾ ਹੈਗਾ ਜਿਹੜਾ ਬੰਨ੍ਹ ਰੱਖਿਆ ਹੈਗਾ ਜਾਲ ਵਗੈਰਾ ਪਾ ਕੇ, ਤੇ ਬਾਕੀ ਜਿਹੜਾ ਰਸਤਾ ਹੈਗਾ ਗਾ ਇੱਦਾਂ ਬਲੋਕੇਜ ਹੋ ਗਿਆ ਸੀਗਾ। ਤੇ ਆਹ ਬੈਠਣ ਵਾਸਤੇ ਜਗ੍ਹਾ ਭਾਈ, ਤੇ ਅੱਗੇ ਰਸਤਾ ਬਲੌਕ ਹੈ।
ਸਿੱਧਾ ਉਹ ਰਸਤਾ ਚੜੂਗਾ ਜਾ ਕੇ ਉਹ ਪੱਥਰ ਦੇ ਕੋਲ ਦੀ।
ਅੱਗੇ ਹੁਣ ਉਹ ਉੱਥੇ ਭਾਈ ਜਾ ਕੇ ਚੜਾਂਗੇ। ਇੱਧਰ ਸਿੱਧੇ ਇਸ ਤਰ੍ਹਾਂ ਨਦੀ ਦੇ ਵਿੱਚ ਦੀ ਹੁੰਦੇ ਹੋਏ ਨਦੀ ਦੇ ਨਾਲ ਨਾਲ ਚੱਲਦੇ ਆ ਥੱਲੋਂ ਦੀ। ਆ ਛੋਟੀ ਫੜਾ ਥੋੜਾ ਥੋੜਾ ਐਂ ਥੋੜਾ ਜਿਹਾ ਐਂ ਲੱਗਦਾ। ਤਾਂ ਚਲੋ ਸੰਗਤ ਜੀ, ਹੁਣ ਆਪਾਂ ਸਫ਼ਰ ਚਾਲੂ ਕਰਦੇ ਹਾਂ ਉਹ ਪੁਰਾਣੇ ਰਸਤੇ ਦਾ ਜਿਹੜਾ ਬਿਲਕੁਲ ਦੋ ਹਜ਼ਾਰ ਤੇਰਾਂ ਦੀ ਤਬਾਹੀ ਦੇ ਨਾਲ ਬਿਲਕੁਲ ਨਸ਼ਟ ਹੋ ਚੁੱਕਿਆ ਹੈ। ਤੇ ਇਹ ਰਸਤਾ ਬਿਲਕੁਲ ਨਦੀ ਦੇ ਨਾਲ ਨਾਲ ਜਾਂਦਾ ਸੀਗਾ ਇਸ ਲੋਟ ਸਿੱਧਾ, ਤੇ ਹੁਣ ਜਿੱਥੇ ਕਿ ਸਿਰਫ ਪੱਥਰ ਹੀ ਪੱਥਰ ਤੇ ਮਾੜੇ ਮੋਟੇ ਤੁਹਾਨੂੰ ਟੁੱਟੇ ਹੋਏ ਦਰਖਤ ਤੇ ਜਾਂ ਹੋਰ ਝਾੜ ਫੂਸ ਹੀ ਦਿਖ ਦਿਖਾਈ ਦੇ ਰਿਹਾ ਹੋਊਗਾ। ਤੇ ਇਹ ਉਹ ਜਿਹੜੀ ਪਗਡੰਡੀ ਦੇ ਵਿੱਚ ਆਪਾਂ ਜਾ ਰਹੇ ਹਾਂ, ਇੱਥੋਂ ਦੀ ਪਹਿਲਾਂ ਰਸਤਾ ਜਾਂਦਾ ਹੁੰਦਾ ਸੀ ਤੇ ਜਿਹੜਾ ਹੁਣ ਬਿਲਕੁਲ ਹੀ ਨਸ਼ਟ ਹੋ ਚੁੱਕਿਆ, ਇੱਥੇ ਸਿਰਫ ਪੱਥਰ ਰਹਿ ਗਏ। ਤੇ ਉੱਪਰਲੇ ਪਾਸੇ ਹੈਲੀਕਾਪਟਰ ਭਾਈ ਹੋਣੀ ਗੇੜੇ ਤੇ ਗੇੜਾ ਬੰਨ੍ਹ ਰੱਖਿਆ ਉਹਨਾਂ ਨੇ, ਜਾ ਰਹੇ ਨੇ, ਤੇ ਜ਼ੂਮ ਕਰਕੇ ਮਾੜਾ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਆ ਜਿਹੜਾ ਰਸਤਾ ਹੈਗਾ ਇਹ ਤੁਸੀਂ ਦੇਖ ਸਕਦੇ ਹੋ। ਵੈਸੇ ਇੱਕ ਸੋਚਣ ਵਾਲੀ ਗੱਲ ਹੈ ਕਿ ਇੰਨੇ ਪੱਥਰ, ਚਲੋ ਪੱਥਰ ਤਾਂ ਠੀਕ ਆ ਆਪਾਂ ਮੰਨ ਲੈਂਦੇ ਹਾਂ ਵੀ ਜਿਹੜੇ ਦੂਜੇ ਇੰਨੇ ਦਰਖਤ ਆ, ਇਹ ਕੋਈ ਫਲ ਫਰੂਟ ਵਾਲਾ ਦਰਖਤ ਨਹੀਂ ਗਾ, ਵੀ ਨੋਰਮਲ ਦਰਖਤ ਨੇ, ਠੀਕ ਹੈ। ਇਹ ਸੋਚਣ ਵਾਲੀ ਗੱਲ ਹੈ, ਇੱਕ ਸੋਚਣ ਦਾ ਵਿਸ਼ਾ ਵੀ ਬਣਦਾ ਵੀ ਜਿਵੇਂ ਦੀ ਕਈ ਵਾਰੀ ਆਪਾਂ ਇੱਥੇ ਕੋਈ ਬੀਜ ਨੱਪ ਦਿੰਦੇ ਹਾਂ, ਦਰਖ ਦਰਖਤ ਲਾ ਦਿੰਦੇ ਹਾਂ, ਉਹ ਛੇਤੀ ਇੰਨੀ ਉੱਗਦਾ ਵੀ ਨਹੀਂ ਗਾ, ਕਈ ਵਾਰੀ ਮੱਚ ਜਾਂਦਾ ਜਿਵੇਂ ਆਪਣੇ ਆਮ ਘਰਾਂ ਦੇ ਵਿੱਚ। ਇੱਥੇ ਇੰਨੇ ਦਰਖਤ ਨੇ, ਭਾਂਤੋਂ ਭਾਂਤ ਦੀ ਇੱਥੇ ਜੜੀ ਬੂਟੀ ਆ, ਦਰਖਤ ਹੈ। ਸੋਚਣ ਵਾਲਾ ਵਿਸ਼ਾ ਇਹ ਬਣਦਾ ਵੀ ਇਹ ਦਰਖਤ ਇੱਥੇ ਪੈਦਾ ਕਿਵੇਂ ਹੋਏ, ਉੱਗੇ ਕਿਵੇਂ, ਵੀ ਕੌਣ ਇੱਥੇ ਇਹਨਾਂ ਦਾ ਬੀਜ ਨੱਪ ਗਿਆ। ਇਹ ਸੋਚਣ ਵਾਲਾ ਵਿਸ਼ਾ ਬਣਦਾ, ਜੇ ਇੱਕ ਹਿਸਾਬ ਨਾਲ ਸੋਚ ਕੇ ਚੱਲੀਏ ਤਾਂ ਸੋਚਣ ਵਾਲੀ ਗੱਲ ਹੈ ਵੀ ਇਹ ਵੀ ਕਿਸੇ ਟਾਈਮ ਦੇ ਵਿੱਚ ਕਹਿੰਦੇ ਹੁੰਦੇ ਸੀਗੇ ਇਹ ਗੱਲ ਵੀ ਜਵਾਲਾਮੁਖੀ ਫਟੀ ਸੀ ਅਤੇ ਉਦੋਂ ਵੀ ਪਹਾੜ ਬਣ ਗਏ ਐਡੇ ਐਡੇ।
ਪੱਥਰ ਦਾ ਵੀ ਲਿਕੁਇਡ ਬਣ ਜਾਂਦਾ, ਪਾਣੀ ਬਣ।
ਚਲੋ ਪਹਾੜਾਂ ਦੀ ਆਪਾਂ ਗੱਲ ਮੰਨ ਲੈਂਦੇ ਹਾਂ, ਜਿਹੜੀ ਜਵਾਲਾਮੁਖੀ ਆ ਉਹ ਤਾਂ ਇੰਨੀ ਗਰਮ ਸੀਗੀ ਅਤੇ ਉਹਦੇ ਹੁੰਦੇ ਹੋਏ ਫਿਰ ਆਹ ਦਰਖਤ ਦੇ ਬੀਜ ਕਿਵੇਂ ਬਚ ਸਕਦੇ ਸੀ, ਇੱਥੇ ਦਰਖਤ ਕਿਵੇਂ ਉੱਗ ਸਕਦੇ ਸੀਗੇ। ਇਹ ਸੋਚਣ ਦਾ ਵਿਸ਼ਾ ਵੀ ਹੈ। ਜੇ ਕਿਸੇ ਨੂੰ ਇਹਨਾਂ ਗੱਲਾਂ ਦਾ ਕੁਛ ਜਵਾਬ ਹੈ, ਮੇਰੇ ਦਿਮਾਗ ਦੇ ਵਿੱਚ ਗੱਲ ਆਈ, ਥੋਟ ਆਈ, ਕੁਐਸਚਨ ਸੀਗਾ, ਤਾਂ ਮੈਂ ਭਾਈ ਤੁਹਾਨੂੰ ਪੁੱਛ ਰਿਹਾ ਗਾ। ਜੇ ਤੁਹਾਡੇ ਕੋਲੇ ਕੋਈ ਇਹਦਾ ਆਨਸਰ ਹੈ ਜਾਂ ਤੁਹਾਨੂੰ ਇਸ ਗੱਲ ਦਾ ਪਤਾ ਹੈ, ਗਿਆਨ ਹੈ, ਤਾਂ ਭਾਈ ਤੁਸੀਂ ਸਾਂਝਾ ਜ਼ਰੂਰ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਅਤੇ ਬਾਕੀ ਭਾਈ ਰਸਤਾ ਤੁਸੀਂ ਦੇਖ ਸਕਦੇ ਹੋ ਜਮਾਂ ਟੁੱਟਿਆ ਹੋਇਆ, ਇਕੱਲੇ ਪੱਥਰ ਹੀ ਦਿਖ ਰਹੇ ਨੇ ਅਤੇ ਬਿਲਕੁਲ ਬਲੋਕੇਜ ਆ। ਇਹ ਨਦੀ ਦੇ ਬਿਲਕੁਲ ਨਾਲ ਨਾਲ ਰਸਤਾ ਜਾਂਦਾ ਹੈਗਾ।
ਜਿਹੜਾ ਦੂਜਾ ਰਸਤਾ, ਨਵਾਂ ਰਸਤਾ ਗਾ, ਉਹ ਉੱਪਰ ਵਾਲੇ ਪਾਸੇ ਰਹਿ ਗਿਆ। ਇੱਕ ਜਿਹੜੀ ਤੁਹਾਨੂੰ ਹੋਰ ਮੇਨ ਗੱਲ ਦੱਸਣੀ ਸੀ, ਇਹ ਰਸਤਾ ਜਿਹੜਾ ਹੈਗਾ ਤੇਰਾਂ ਕਿਲੋਮੀਟਰ ਦਾ, ਆਪਾਂ ਕਹਿੰਦੇ ਆ ਵੀ ਤੇਰਾਂ ਕਿਲੋਮੀਟਰ ਦਾ ਚੜ੍ਹਾਈ ਆ। ਉਹ ਹੁਣ ਦੇ ਟਾਈਮ ਦੇ ਵਿੱਚ ਜਿਹੜਾ ਨਵਾਂ ਰਸਤਾ ਤੀਜੀ ਵਾਰੀ ਬਣਾਇਆ ਗਿਆ, ਉਹਦੀ ਐਗਜ਼ੈਕਟ ਚੜ੍ਹਾਈ, ਉਹਦੀ ਸਹੀ ਚੜ੍ਹਾਈ ਭਾਈ ਅਠਾਰਾਂ ਕਿਲੋਮੀਟਰ ਪੈ ਜਾਂਦੀ ਆ। ਤੇ ਇੱਧਰਲੇ ਪਾਸੇ ਜਿਹੜਾ ਆਹ ਰਸਤਾ ਬਣਿਆ ਹੋਇਆ ਆ, ਤੁਸੀਂ ਹੁਣ ਪੇੜ ਵੀ ਦੇਖ ਸਕਦੇ ਹੋ, ਕਿੱਡਾ ਵੱਡਾ ਦਰਖਤ ਆ ਇਹ, ਜਿਹੜਾ ਉਹ ਤੇਰਾਂ ਵਾਲੇ ਦਹਾਕੇ ਦੇ ਵਿੱਚ ਤੇਰਾਂ ਵਾਲੇ ਜਿਹੜੇ ਬਾੜ ਆਈ ਸੀਗੀ, ਪਾਣੀ ਆਇਆ ਸੀਗਾ, ਉਹਨੇ ਐਡੇ ਐਡੇ ਦਰਖਤ ਚੱਕ ਕੇ ਮਾਰੇ। ਨੇੜੇ ਆ ਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਹੈਗੇ ਵੀ ਜਿੱਡਾ ਮੇਰਾ ਕੱਦ ਆ, ਓਡੀ ਤਾਂ ਇਹਦੀ ਮੋਟਾਈ ਹੈਗੀ, ਓਡਾ ਇਹ ਮੋਟਾ ਹੈਗਾ, ਚੌੜਾ ਪੇਡਾ ਕਹਿ ਸਕਦੇ ਹਾਂ ਆਪਾਂ ਓਡਾ ਵੀ ਜਿੰਨੀ ਇਹਦੀ ਜਿੰਨਾ ਮੇਰੀ ਹਾਈਟ ਹੈਗੀ, ਤੇ ਮੇਰੇ ਸਿਰ ਨਾਲ ਉੱਚਾ ਟੱਪਦਾ ਸੀਗਾ ਇਹ।
ਆ ਜਾ ਆ ਜਾ ਆ ਜਾ, ਪੰਗੇ ਨਹੀਂ ਲਈਦੇ।
ਤਾਂ ਇਹ ਉਹ ਤੇਰਾਂ ਕਿਲੋਮੀਟਰ ਦਾ ਚੜ੍ਹਾਈ ਸੀਗੀ, ਤੇਰਾਂ ਕਿਲੋਮੀਟਰ ਵਾਲਾ ਇਹ ਰਸਤਾ ਸੀਗਾ ਉਹ। ਉਹ ਉੱਥੇ ਜਾ ਕੇ ਉਹ ਦਿਖ ਰਿਹਾ ਹੈਗਾ, ਹੋ ਸਕਦਾ ਕੈਮਰੇ ਦੇ ਵਿੱਚ ਨਾ ਦਿਖੇ, ਮਾੜਾ ਫੜਾਈ ਮੈਂ ਦਿਖਾਉਣਾ। ਆਹ ਜਿਹੜੇ ਖੰਭੇ ਵਗੈਰਾ ਹੈਗੇ ਆ ਭਾਈ, ਇਹ ਪੁਰਾਣਾ ਰਸਤਾ ਜਾਂਦਾ ਸੀਗਾ, ਉਹਦੇ ਨਾਲ ਦੇ ਸੀਗੇ ਬਿਜਲੀ ਵਾਲੇ। ਤੇ ਆਪਣਾ ਜਿਹੜਾ ਪੁਰਾਣਾ ਰਸਤਾ ਉਹ ਉੱਥੇ ਜਾ ਕੇ ਆਪਾਂ ਭਾਈ ਉਹ ਰਸਤੇ ਦੇ ਉੱਤੇ ਚੜ੍ਹ ਜਾਂਗੇ।
ਇਹ ਚੱਲਦੇ ਆ ਸ਼ਾਇਦ ਤਾਈਂ ਹਜੇ ਵੀ।
ਆਹ ਸੀਗਾ, ਉਹ ਖੰਭੇ ਲੱਗੇ ਆ ਉੱਥੋਂ ਭਾਈ ਐਸ ਰੋਟ ਆਈਂ ਆਉਂਦਾ ਸੀਗਾ ਪੁਰਾਣਾ ਰਸਤਾ ਨਾਲ ਜਾ ਕੇ, ਤੇ ਉਹ ਉੱਥੇ ਭਾਈ ਚੜ੍ਹਦਾ ਸੀਗਾ ਉਹ। ਤੇ ਬਾਕੀ ਚੱਲਦੇ ਆ ਅੱਗੇ ਨੂੰ ਭਾਈ, ਇੰਨਾ ਕੁ ਰਿਸਕ ਆ ਆਪਣੇ ਇਧਰ ਦੀ ਇਧਰ। ਬਾਕੀ ਭਾਈ ਜਿਹੜਾ ਪਾਣੀ ਵਗੈਰਾ ਉੱਤੋਂ ਆ ਰਿਹਾ ਗਾ, ਤੇ ਉਤਲਾ ਮੰਜ਼ਰ ਕੁਛ ਇਹੋ ਜਿਹਾ ਗਾ ਤੇ ਥੱਲੜਾ ਮੰਜ਼ਰ ਭਾਈ ਕੁਛ ਇਹੋ ਜਿਹਾ। ਰਸਤਾ ਪੂਰਾ ਰਿਸਕੀ ਹੈ। ਆਏ ਭਾਈ ਇੱਥੋਂ ਦੀ ਜਾਣਾ ਪਊਗਾ ਸਾਨੂੰ। ਐਵੇਂ ਦਾ ਭਾਈ ਕੁਛ ਰਸਤਾ ਇਸ ਦਰਖਤ ਦੇ ਉੱਤੇ ਜਿਹੜੇ ਅਸੀਂ ਹੈਗੇ ਹੈਗੇ ਇਸ ਟਾਈਮ ਖੜੇ ਆ, ਤੇ ਬਾਕੀ ਆ ਭਾਈ ਨਾਲ ਨਦੀ ਵਗ ਰਹੀ ਹੈਗੀ, ਤੇ ਉੱਤੇ ਭਾਈ ਉਹੀ ਪਹਾੜ, ਚਾਰੇ ਪਾਸੇ ਦਾ ਵਿਊ ਬਹੁਤ ਹੀ ਵਧੀਆ। ਹਾਂਜੀ ਕੁਲਦੀਪ ਜੀ, ਕੋਈ ਵਿਚਾਰ ਸਾਂਝੇ ਕਰੋਗੇ?
ਆ ਜਾ ਆ ਜਾ, ਬਸ ਕਿਰਾਂ ਵਿਚਾਰ ਤਾਂ ਮੁੱਕੇ ਤੇ।
ਬਸ ਇਹ ਕਹਿੰਦਾ ਕਹਿੰਦਾ ਵਿਚਾਰ ਤਾਂ ਫੇਰ ਹੀ ਸਾਂਝੇ ਹੋਣਗੇ, ਪਹਿਲਾਂ ਕਿਰਾਂ ਦੇ ਰਾਹ ਤੇ ਚੜ੍ਹ ਗਏ ਆਪਣੇ ਤੇ। ਚੜ੍ਹਦਾ ਨੌਜਵਾਨ ਪੱਥਰਾਂ ਉੱਤੇ ਚੜਾਈਆਂ ਬੱਲੇ।
ਐਵੇਂ ਦਾ ਕੁਝ ਭਾਈ ਜਿਹੜਾ ਹੈਗਾ ਗਾ ਪੁਰਾਣੇ ਰਸਤੇ ਤਬਾਹੀ ਹੈ ਜਿਹੜੀ, ਉਹਦੇ ਉੱਤੇ ਦੀ ਨੌਜਵਾਨ ਸਫ਼ਰ ਕਰਦਾ ਭਾਈ। ਇਹੋ ਜਿਹਾ ਕੁਝ ਜਿਹੜਾ ਹੈਗਾ ਭਾਈ ਇੱਥੋਂ ਦਾ ਰਸਤਾ ਹੈਗਾ। ਤੇ ਆਹ ਵਿੱਚ ਲੱਕੜਾਂ ਦੇ ਟੋਟੇ ਤੇ ਵਿੱਚ ਪੱਥਰ ਤੇ ਐਂ ਖੜਵੇਂ ਭਾਈ ਦਰਖਤ ਤਿੱਖੇ। ਤੇ ਉਹ ਪਿੱਛੇ ਬਾਈ ਵਰਗੇ ਵੀ ਆਪਾਂ ਨੂੰ ਟੱਕਰ ਗਏ, ਕਹਿੰਦੇ ਭਰਾਵਾ ਅਸੀਂ ਤਾਂ ਤੇਰੇ ਮਾਰੇ ਆ ਗਏ ਸੀਗੇ ਤੈਨੂੰ ਦੇਖ ਕੇ ਵੀ ਆਪਣੇ ਪਿੰਡ ਦਾ ਮੁੰਡਾ ਗਾ, ਤੇ ਤੂੰ ਤਾਂ ਗਾਂਹ ਜਾ ਕੇ ਹੋਰ ਹੀ ਪਾਸੇ ਵਾੜਦਾ। ਮੈਂ ਕਿਹਾ ਭਾਈ ਸਾਡੇ ਦਾ ਕੰਮ ਇਹੋ ਜਿਹੀ ਆ ਬੱਲੇ। ਤੇ ਇਹੋ ਜਿਹਾ ਕੋਈ ਰਸਤਾ ਭਾਈ ਇੱਥੋਂ ਦਾ, ਇਹੋ ਜਿਹਾ ਕੁਛ ਰਸਤਾ ਭਾਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਉਹ ਇਹੋ ਜਿਹਾ ਰਸਤਾ ਆਪਾਂ ਤੈਅ ਕਰਕੇ ਇੱਥੇ ਪਹੁੰਚ ਚੁੱਕੇ ਆ। ਨਾਲ ਆਪਣੇ ਕੋਹੇ ਨੂਰ, ਨੂਰੋ ਕਾ ਨੂਰ, ਨੂਰੋ ਕਾ ਨੂਰ, ਕੋਹੇ ਨੂਰ। ਇਹ ਬਾਈ ਆਪਣੇ ਪਿੰਡ ਦਾ ਮੁੰਡਾ ਗਾ, ਇਹ ਵੀ ਕੈਮਰੇ ਸੱਪੇ ਪੂਰੇ ਚੱਕੀ ਫਿਰਦੇ ਹੈਗੇ ਤੇ ਕਹਿੰਦੇ ਵਧੀਆ ਵਧੀਆ ਵਿਊਆਂ ਦੀਆਂ ਜਿਹੜੀਆਂ ਆਪਣੀਆਂ ਫੋਟੋਆਂ ਵਗੈਰਾ ਕੈਪਚਰ ਕਰਕੇ ਲਿਜਾਣੀਆਂ ਹੈਗੀਆਂ। ਨਿਕਲੀਆਂ ਫੋਟੋਆਂ ਹੀ ਖਿੱਚਣੀਆਂ ਕਿ ਵੀਡੀਓ ਵਗੈਰਾ ਕੀ ਕਰ ਰਹੇ ਹੋ?
ਕੱਲੀ ਫੋਟੋ, ਕੱਲੀਆਂ ਫੋਟੋ।
ਕੱਲੀਆਂ ਫੋਟੋਆਂ।
ਨੇਚਰ ਨਾਲ ਪਿਆਰ ਆਪਾਂ ਨੂੰ ਕਰਕੇ।
ਕੁਦਰਤ ਨਾਲ ਪਿਆਰ ਆ ਬਈ ਇਹਨਾਂ ਨੂੰ, ਕਹਿੰਦੇ ਬਈ ਕੁਦਰਤ ਦੀਆਂ ਫੋਟੋਆਂ ਕਰਨੀਆਂ ਆਏ ਆ ਤਾਂ ਹੈਂ, ਸਾਡੇ ਪਿੱਛੇ ਪਿੱਛੇ ਹੀ ਆ ਗਏ।
ਉਹ ਲੈ ਉਹ ਲੈ ਗਿਆ।
ਇਹਨਾਂ ਨੂੰ ਐਂ ਸੀ ਕਹਿੰਦੇ ਬਾਈ ਚੱਲਿਆ ਗਾ, ਕਹਿੰਦੇ ਵੀ ਰਸਤਾ ਹੋਊਗਾ। ਹੁਣ ਮੈਨੂੰ ਗਾਲਾਂ ਦੇਈ ਜਾਂਦੇ ਆ, ਕਹਿੰਦੇ ਕਿੱਧਰਲੇ ਪਾਸੇ ਲਿਆ ਕੇ ਫਸਾਤਾ।
ਉਹ ਆਮੂ ਜਾਈਓ।
ਤਾਂ ਇਹੋ ਜਿਹਾ ਕੁਝ ਰਸਤਾ ਬਈ
ਬਹੁਤ ਹੀ ਖਤਰਨਾਕ।
ਖਤਰਨਾਕ। ਤੇ ਸਾਡੇ ਪਿੱਛੇ ਲਾ ਕੇ ਕੋਈ ਭੈਣ ਭਾਈ ਨਾ ਹੀ ਆਵੇ ਇੱਧਰ ਦੀ ਤਾਂ ਭਾਈ ਚੰਗਾ ਉਹਦੇ ਵਾਸਤੇ। ਆ ਏਡੇ ਏਡੇ ਪਹਾੜ ਚੱਕ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੇ ਭਾਈ ਇੱਥੇ ਮਾਰੇ ਸੀਗੇ
ਆ ਦੇਖੋ P R T C
ਹੈਂ। ਉੱਤੇ ਭਾਈ ਇਹਦੇ
Sangrur, P R T C Sangrur
ਨਾਮ ਵੀ ਲਿਖੇ ਹੋਏ ਨੇ, P R T C ਆ P R T C Sangrur deep, ਤੇ ਥੱਲੇ ਲਿਖਿਆ ਭਾਈ ਗਰੇਵਾਲ, ਪੰਮਾ, ਧੀਰਾ, ਚੰਨਾ ਤੇ ਆ ਡੱਬੂ, ਭਿੰਡਰ, ਲੱਕੀ ਤੇ ਗੁਰੀ।
ਆ ਲਿਖਿਆ ਹੋਇਆ।
ਤੇ ਇਧਰ ਭਾਈ ਕੋਈ ਹੋਰ ਆਦੇ ਕਾਰਾਗਰੀਆਂ ਕਰਕੇ ਗਏ ਆ। ਤੇ ਇਹੋ ਜਿਹਾ ਕੋਈ ਜਿਹੜਾ ਹੈਗਾ ਭਾਈ ਇੱਥੋਂ ਦਾ ਸੀਨ ਹੈ। ਪਹਾੜਾਂ ਦੇ ਉੱਤੇ ਆ ਕੇ ਲੋਕ ਆਹ ਕੁਛ ਵੀ ਕਰ ਜਾਂਦੇ ਆ ਭਾਈ ਵੀ ਅਸੀਂ ਇੱਥੇ ਆਏ ਸੀ। ਬਾਕੀ ਭਾਈ ਆਹ ਉਤਲੇ ਪਾਸੇ ਜਿਹੜੀਆਂ ਤਾਰਾਂ ਆ ਜਾਂਦਾ ਰਸਤਾ, ਉਹ ਜਿਹੜੇ ਤੁਸੀਂ ਖੰਭੇ ਦੇਖ ਰਹੇ ਹੋ ਇਹ ਪੁਰਾਣੇ ਰਸਤੇ ਦੇ ਜਮਾਂ ਨਾਲ ਨਾਲ ਜਾਂਦੇ ਸੀਗੇ। ਤੇ ਹੁਣ ਰਸਤਾ ਪੂਰੀ ਤਰ੍ਹਾਂ ਫੁੱਲੀ ਬਲੌਕ ਹੋ ਚੁੱਕਿਆ ਇਹ।
ਖਤਮ ਹੋ ਗਿਆ ਇਹ, ਠੀਕ ਹੈ। ਹੁਣ ਇੱਥੇ ਰਸਤੇ ਦਾ ਨਾਮੋ ਨਿਸ਼ਾਨ ਨਹੀਂਗਾ, ਇਹੋ ਜਿਹੇ ਪੱਥਰ ਹੀ ਆ ਭਾਈ, ਐ ਨਹੀਂ ਪਤਾ ਤੁਹਾਨੂੰ ਕਿਹੋ ਜਿਹੇ ਪੱਥਰ ਉੱਤੇ ਕਿਵੇਂ ਛਾਲ ਮਾਰ ਕੇ ਟੱਪਣਾ ਪਵੇ, ਇਹੋ ਜਿਹਾ ਕੁਛ ਰਸਤਾ ਭਾਈ ਇੱਧਰ ਦਾ। ਵਾਹਿਗੁਰੂ, ਆਹ ਦਿੱਕਤ ਸੀ। ਬਾਕੀ ਭਾਈ ਇਹੋ ਜਿਹੇ ਐਡਵੈਂਚਰ ਵਾਲੇ ਤੇ ਇਹੋ ਜਿਹੇ ਜਿਹੜੀਆਂ ਚੀਜ਼ਾਂ ਆਪਣੇ ਹਿਸਟੋਰੀਕਲ ਇਤਿਹਾਸਿਕ ਚੀਜ਼ਾਂ ਨਸ਼ਟ ਹੋ ਚੁੱਕੀਆਂ ਜਾਂ ਹੈਗੀਆਂ ਨੇ ਭਾਈ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਾਂਗੇ। ਤੇ ਪੇਜ ਨੂੰ ਭਾਈ ਫੋਲੋ, ਸਬਸਕ੍ਰਾਈਬ, ਲਾਈਕ ਲੂਕ ਕਰ ਦਿਆ ਕਰੋ, ਕਮੈਂਟ ਕਮੈਂਟ ਕੋਈ ਛੱਡ ਦਿਆ ਕਰੋ ਜੇ ਭਾਈ ਤੁਹਾਨੂੰ ਗੱਲਾਂ ਬਾਤਾਂ ਚੀਜ਼ਾਂ ਦਿਖਾਉਣ ਵਾਲੀਆਂ ਰਸਤੇ ਇਤਿਹਾਸਿਕ ਆਪਣੇ ਜੋ ਸਥਾਨਾਂ ਨੇ ਉਹ ਮੁੱਕਦੀ ਗੱਲ ਆ ਭਾਈ, ਸਾਡਾ ਕੰਟੈਂਟ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਤਾਂ ਭਾਈ ਸਾਂਝੀ ਜ਼ਰੂਰ ਕਰ ਦਿਆ ਕਰੋ। ਇਹ ਆਪਾਂ ਭਾਈ ਲਗਭਗ ਪੁਰਾਣੇ ਰਸਤੇ ਦੇ ਕੋਲੇ ਪਹੁੰਚ ਚੁੱਕੇ ਹਾਂ। ਬਾ ਭਾਈ ਆਹ ਲਾਸਟ ਆਪਣਾ ਇਹੋ ਜਿਹਾ ਰਸਤਾ ਰਹਿ ਗਿਆ, ਇਹ ਤੋਂ ਬਾਅਦ ਭਾਈ ਆਪਾਂ ਨਵੇਂ ਰਾਹ ਤੇ ਚੜ੍ਹ ਜਾਂਗੇ। ਇਹ ਲੈ ਬਈ ਲੈ ਆ ਗਏ ਆ ਗਏ। ਇੱਥੋਂ ਭਾਈ ਰਸਤਾ ਜਿਹੜਾ ਜਮਾਂ ਟੁੱਟ ਗਿਆ ਸੀਗਾ। ਆਹ ਭਾਈ ਜਿਹੜਾ ਹੈਗਾ ਗਾ ਪੁਰਾਣਾ ਰਾਹ ਜਿਹੜਾ ਆਪਣੇ ਸੀਗਾ ਉਹ ਇੱਥੋਂ ਸਹੀ ਆ, ਇੰਨਾ ਕੁ ਰਾਹ 'ਚੋਂ ਰਾਹ ਜਮਾਂ ਖਰਾਬ ਹੋ ਗਿਆ ਸੀ, ਤਾਂ ਤੋਂ ਪੱਥਰ ਪੁੱਥਰ ਢਲਣ ਦੀ ਪੂਰੀ ਉਹ ਸੀਗੀ ਸੰਭਾਵਨਾ ਤੇ ਮਿੱਟੀ ਵਗੈਰਾ ਜਮਾਂ ਖੁਰ ਚੁੱਕੀ ਸੀ, ਤਾਂ ਕਰਕੇ ਭਾਈ ਉਸ ਤੋਂ ਵੀ ਉੱਤੋਂ ਇੱਕ ਨਵਾਂ ਹੋਰ ਰਾਹ, ਤੀਜਾ ਰਾਹ ਜਿਹੜਾ ਹੈਗਾ ਨਵਾਂ ਤਿਆਰ ਕਰ ਦਿੱਤਾ ਗਿਆ ਗਾ। ਤੇ ਉੱਤੋਂ ਦੀ ਭਾਈ ਉਹੀ ਹੈਲੀਕਾਪਟਰ ਆਪਣੇ ਗੇੜੇ ਲਾਉਂਦਾ ਹੋਇਆ, ਉਹ ਤੋਂ ਫਿਰ ਇੱਕ ਥਾਂ ਤੋਂ ਰਾਹ ਬਲੌਕ ਹੈ, ਉਥੋਂ ਦੀ ਆਪਾਂ ਨੂੰ ਪਹਾੜ ਚੜ੍ਹਨਾ ਪਊਗਾ। ਉਸ ਤੋਂ ਬਾਅਦ ਭਾਈ ਆਪਾਂ ਨਵੇਂ ਰਾਹ ਨਾਲ ਮੇਲ ਖਾ ਜਾਂਗੇ। ਚੱਲਦੀ ਨਦੀ ਦੇ ਨਾਲ ਆਪਾਂ ਵੀ ਚੱਲ ਰਹੇ ਹਾਂ ਭਾਈ। ਇੱਥੋਂ ਅੱਗੇ ਜਾ ਕੇ ਫਿਰ ਇਸ ਤਰੀਕੇ ਨਾਲ ਜਿਹੜਾ ਰਾਹ ਸੀਗਾ ਉਹ ਟੁੱਟ ਗਿਆ ਸੀਗਾ ਆ ਪਹਾੜ ਡਿੱਗਣ ਦੇ ਕਰਕੇ, ਉੱਥੇ ਵੱਜਿਆ ਆ ਉਹ ਇੱਕਦਮ ਥੱਲੇ ਵੱਜਿਆ। ਇੱਧਰਲੇ ਪਾਸੇ ਦੀ ਪਤਾ ਨਹੀਂ ਆਪਾਂ ਨੂੰ ਥੱਲੇ ਕਿੰਨੀ ਸਪੋਰਟ ਆ, ਉਤਲੇ ਪਾਸੇ ਤੁਹਾਨੂੰ ਜਾ ਕੇ ਇਹ ਚੀਜ਼ ਐਕਸਪਲੋਰ ਕਰਾਉਂਦੇ ਆ, ਦਿਖਾਉਂਦੇ ਆ ਤੁਹਾਨੂੰ। ਆ ਸਰਗੇ ਵਗੈਰਾ ਵਿੱਚ ਪਾਏ ਹੋਏ ਸੀ ਵੈਸੇ, ਹਾਂ, ਪਰ ਫੇਰ ਵੀ ਬਾਈ ਜਦੋਂ ਐਡਾ ਵੱਡਾ ਪੱਥਰ ਉੱਤੇ ਆ ਕੇ ਵੱਜੇ ਤਾਂ ਕਿੱਥੇ ਕੁਛ ਰਹਿੰਦਾ ਗਾ। ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਗਾ ਇਹ ਰਾਹ ਬਲੌਕ ਹੋ ਗਿਆ ਸੀ ਭਾਈ। ਉਹ ਪੱਥਰ ਚਿਣ ਕੇ ਉਹਦੇ ਉੱਤੇ ਬਜਰੀ ਪਾ ਕੇ ਲੈਂਟਰ ਪਾ ਕੇ ਭਾਈ ਰਾਹ ਬਣਾਇਆ ਹੋਇਆ ਸੀਗਾ। ਤੇ ਇੱਧਰ ਹੁਣ ਉੱਪਰ ਨੂੰ ਚੜ੍ਹ ਕੇ ਉਹੀ ਭਾਈ ਨਵੇਂ ਰਸਤੇ ਨਾਲ ਆਪਾਂ ਮੇਲ ਖਾ ਜਾਂਗੇ। ਆਹ ਹੁਣ ਪੱਥਰ ਦੇਖ ਸਕਦੇ ਹੋ ਇੱਥੇ ਰੁਕਿਆ ਹੋਇਆ, ਕਦੋਂ ਵੀ ਇਹ ਡਿੱਗ ਸਕਦਾ, ਠੀਕ ਹੈ।
ਆਹ ਖੰਭੇ ਲੱਗੇ ਹੋਏ ਆ, ਤੁਹਾਨੂੰ ਦੱਸਿਆ ਜਿੱਦਾਂ ਕਿ ਇਹ ਖੰਭੇ ਤਾਰਾਂ ਦੇ ਨਾਲ ਨਾਲ ਹੀ ਜਿਹੜਾ ਸੀਗਾ ਪੁਰਾਣਾ ਰਸਤਾ ਜਾਂਦਾ ਸੀ, ਤਾਂ ਤਾਰਾਂ ਤੂਰਾਂ ਵੀ ਜਿਹੜੀਆਂ ਭਾਈ ਹੈਗੀਆਂ ਉਹ ਟੁੱਟੀਆਂ ਪਈਆਂ ਨੇ। ਅੱਜ ਤੋਂ ਉਸ ਤੋਂ ਬਾਅਦ ਕੋਈ ਆ ਕੇ ਅੱਗ ਵਗੈਰਾ ਮਚਾ ਕੇ ਬਹਿ ਕੇ ਗਿਆ ਹੁਣ ਆਪਣੇ ਵਰਗਾ ਕੋਈ ਸੱਜਣ ਮਿੱਤਰ ਭਾਈ ਹੈਂ। ਇਸ ਤਰੀਕੇ ਦਾ ਇਹ ਭਾਈ ਰਸਤਾ ਹੈਗਾ, ਬਿਲਕੁਲ ਬੰਦ ਖਰਾਬ। ਉਹ ਥੱਲੇ ਉਧਰ ਖੰਭੇ ਖੁੰਭੇ ਟੁੱਟੇ ਪਏ ਆ। ਇੱਥੋਂ ਜਿਹੜਾ ਹੈਗਾ ਫੇਰ ਰਸਤਾ ਟੁੱਟ ਗਿਆ ਸੀਗਾ। ਇਹਦੇ ਨਾਲ ਹੁਣ ਆਹ ਮਿੱਟੀ ਜੀ ਹੈਗੀ ਜਿਹਦੇ ਉੱਤੇ ਅਸੀਂ ਜਾ ਰਹੇ ਹਾਂ, ਤੇ ਇੱਥੋਂ ਨਾਲ ਨਾਲ ਦੀ ਰਸਤਾ ਜਾਂਦਾ ਸੀਗਾ ਜਿਹੜਾ ਬਲੌਕ ਹੀ ਹੋ ਗਿਆ ਭਾਈ। ਆ ਪੈਪ ਵਗੈਰਾ ਜ਼ਰੂਰ ਇੱਕ ਇੱਥੇ ਪਈ ਹੈਗੀ, ਆਹ ਪਾਣੀ ਪੂਣੀ ਵਾਲੀ ਹੈ ਕਿ ਕਾਹਦੇ ਵਾਲੀ। ਆਹ ਭਾਈ ਰਸਤਾ ਸੀਗਾ ਜਿਹੜਾ ਜਮਾ ਟੁੱਟ ਕੇ ਉਹ ਖੰਭੇ ਸੀਗੇ, ਉਹ ਖੰਭਿਆਂ ਕੋਲੋਂ ਐਂ ਜਾਂਦਾ ਸੀਗਾ, ਨਸ਼ਟ ਹੋ ਗਿਆ ਭਾਈ, ਜਮਾ ਖਤਮ ਹੋ ਗਈ ਕਹਾਣੀ ਇਹਦੀ। ਆਹ ਜਿਵੇਂ ਦੀ ਖੱਚਰਾਂ ਨੂੰ ਇੱਥੇ ਪਾਣੀ ਪੂਣੀ ਪਿਆਉਂਦੇ ਸੀਗੇ। ਆ ਇੱਧਰਲੇ ਪਾਸੇ ਟੂਟੀ ਲੱਗੀ ਹੋਈ ਸੀਗੀ, ਤੇ ਜਿਵੇਂ ਨਵੇਂ ਰਸਤਿਆਂ ਦੇ ਉੱਤੇ ਸਹੂਲਤਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਆਪਾਂ ਨੂੰ, ਉਹੋ ਜਿਹੀਆਂ ਸਹੂਲਤਾਂ ਹੀ ਇਹਦੇ ਉੱਤੇ ਵੀ ਪਹਿਲਾਂ ਸੀਗੀਆਂ, ਪਰ ਭਾਈ ਬਾੜ ਨੇ ਸਾਰਾ ਕੁਝ ਕਰਤਾ ਨਸ਼ਟ। ਅਸੀਂ ਪਾਣੀ ਵੀ ਨਾਲ ਲੈ ਨਹੀਂ ਲੈ ਕੇ ਚੱਲੇ ਸੀ, ਮੂੰਹ ਸੁੱਕੀ ਜਾਂਦਾ, ਬੁਰਾ ਹਾਲ ਹੋ ਰਿਹਾ, ਬੋਲਣ ਦੇ ਵਿੱਚ ਤੇ ਚੱਲਣ ਦੇ ਵਿੱਚ ਹੀ ਭਾਈ ਬਹੁਤ ਦਿੱਕਤ ਆ ਰਹੀ ਆ। ਕਿਉਂ ਕੁਲਦੀਪ ਸਿੰਘ, ਆਈ ਆ ਗੱਲ? ਚੁੱਪ ਹੀ ਕਰ ਜਗੇ, ਨਾ ਬੋਲ ਕੇ ਕਹਿੰਦਾ ਐਨਰਜੀ ਬਚਾ ਕੇ ਰੱਖ। ਐਵੇਂ ਦਾ ਕੋਈ ਰਸਤਾ। ਫੋਨ ਦੀ ਬੈਟਰੀ ਵੀ ਲੋ ਹੋ ਗਈ, ਚਾਰਜ ਤੁੰਨਿਆ ਭਾਈ ਉਹਦੇ ਚ ਵੀ। ਬਿਲਕੁਲ ਬਲੋਕੇਜ, ਕੋਈ ਬੰਦਾ ਨਹੀਂ, ਨਾ ਬੰਦੇ ਦੀ ਜਾਤ। ਇੱਥੇ ਭਾਈ ਪਰਿੰਦਾ ਵੀ ਕਹਿੰਦੇ ਕੋਈ ਪਰ ਪੁਰ ਨਹੀਂ ਮਾਰ ਰਿਹਾ। ਐਵੇਂ ਦਾ ਰਸਤਾ ਭਾਈ। ਹੁਣ ਟੱਕਰੀਆਂ ਭਾਈ ਕਾਲੀਆਂ ਤਿਤਲੀਆਂ ਇੱਥੇ ਫੰਗ ਜੇ ਮਾਰਦੀਆਂ ਫਿਰਦੀਆਂ ਗੀਆਂ। ਉੱਤੋਂ ਭਾਈ ਥੋੜੀਆਂ ਥੋੜੀਆਂ ਬਾਜਾਂ ਆਉਣ ਲੱਗ ਗਈਆਂ। ਉਹ ਜਿਹੜਾ ਉੱਤੇ ਹੈਗਾ ਭਾਈ ਆਹ ਪੱਥਰ ਜੇ ਲੱਗਦੇ, ਪੱਥਰ ਜਿਹੜੇ ਲੱਗੇ ਦਿਖ ਰਹੇ ਆ, ਪੁਰਾਣਾ ਰਸਤਾ।
ਆਹ ਪੱਥਰ ਦੇਖੋ ਭਾਈ ਤੁਸੀਂ, ਇੱਥੋਂ ਡਿੱਗਿਆ ਤੇ ਜਾ ਕੇ ਉਹ ਦਰਖਤ ਦੇ ਵਿੱਚ ਫਸ ਗਿਆ। ਤੇ ਬਾਕੀ ਭਾਈ ਆਪਾਂ ਨਵੇਂ ਰਸਤੇ ਦੇ ਉੱਤੇ ਆ ਚੁੱਕੇ ਹੈਗੇ। ਇੱਧਰਲੇ ਪਾਸੇ ਉਹੀ ਜਿਹੜਾ ਨਵਾਂ ਬਣਾਇਆ ਰਾਹ। ਓਹੋ, ਇੱਧਰ ਸੰਗਤਾਂ ਬੈਠੀਆਂ ਭਾਈ। ਤਾਂ ਇਹ ਸੀ ਉਹ ਖਤਰਨਾਕ ਰਸਤਾ ਤੇ ਉਸ ਦਾ ਐਕਸਪੀਰੀਅੰਸ। ਜੇ ਤੁਹਾਨੂੰ ਵਧੀਆ ਲੱਗੇ ਤਾਂ ਭਾਈ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਛੱਡ ਦਿਓ, ਸਬਸਕ੍ਰਾਈਬ ਕਰ ਲਿਓ। ਬਾਕੀ ਹੁਣ ਭਾਈ ਆਪਣੇ ਬੰਦੇ ਦੇਖਦੇ ਆ ਕਿੱਥੇ ਜੇ ਪਹੁੰਚ ਗਏ, ਤੇ ਬਾਈ ਵਰਗੇ ਚੱਕੀ ਆਉਂਦੇ ਆ।